ਤੇ ਰਾਤ ਨੂੰ ਸਾਨੂੰ ਮੈਨੂੰ ਸਾਢੇ ਗਿਆਰਾਂ ਵਜੇ ਫੋਨ ਗਿਆ ਵੀ ਤੇਰੇ ਗੋਦਾਮ ਦੇ ਵਿੱਚ ਅੱਗ ਲੱਗ ਚੁੱਕੀ ਹੈ।
ਜੀ।
ਮੈਂ ਪੰਦਰਾਂ ਮਿੰਟਾਂ ਵਿੱਚ ਇੱਥੇ ਆ ਗਿਆ, ਨਾਲ ਦੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਹੈ। ਅਸੀਂ ਅੱਗ ਤੇ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਕੁਝ ਨਹੀਂ ਬਚਿਆ, ਸਭ ਸੁਆਹ ਹੋ ਗਿਆ ਜੀ।
ਸਾਢੇ ਦਸ ਪੌਣੇ ਗਰਾ- ਅ, ਦੇ ਗਿਆਰਾਂ ਦੇ ਕਰੀਬ ਦੀ ਗੱਲ ਹੈ। ਅੱਗ ਵੀ ਬਹੁਤ ਗੈ- ਭਿਅੰਕਰ ਲੱਗੀ ਹੋਈ ਸੀਗੀ।
ਸਾਨੂੰ ਰਾਹਗੀਰ ਤੋਂ ਸੂਚਨਾ ਪ੍ਰਾਪਤ ਹੋਈ ਸੀਗੀ ਤੇ ਤਕਰੀਬਨ ਸਾਢੇ ਗਿਆਰਾਂ ਵਜੇ ਇਹ ਅੱਗ ਲੱਗੀ ਸੀਗੀ ਤੇ ਕੋਈ ਰਾਹਗੀਰ ਸਾਨੂੰ ਦੱਸ ਕੇ ਗਿਆ ਸੀਗਾ।
ਮੈਂ ਵੀਰ ਜੀ ਆਪਣਾ?
ਮੇਰਾ ਨਾਮ ਵਿਨੇਸ਼ ਕੁਮਾਰ ਕਾਲੀ ਕਬਾੜੀਆ ਹੈ ਜੀ।
ਜੀ, ਪਿਤਾ ਦਾ ਨਾਮ ਕੀ ਹੈ?
ਸ੍ਰੀ ਖਰੈਤ ਲਾਲ, ਵਾਸੀ ਵਾਸੀ ਪਿੰਡ ਖੂਈਆਂ ਸਰਵਰ, ਤਹਿਸੀਲ ABOHAR.
ਕਿੱਥੇ ਰਹਿੰਦੇ ਹੋ? ਜੀ। ਕੀ ਘਟਨਾ ਵਾਪਰੀ ਹੈ ਜਿਹੜੀ ਅੱਗ ਜ਼ਬਰਦਸਤ ਲੱਗੀ ਹੈ ਦੱਸਿਆ ਜਾ ਰਿਹਾ?
ਵੀਰ ਜੀ, ਮੇਰਾ ਕਬਾੜ ਦਾ ਕੰਮ ਹੈ, ਇਹੀ ਮੇਰੀ ਰੋ- ਰੋਜੀ ਰੋਟੀ, ਸਭ ਕੁਝ ਇਹੀ ਹੈ।
ਜੀ।
ਤੇ ਰਾਤ ਨੂੰ ਸਾਨੂੰ ਮੈਨੂੰ ਸਾਢੇ ਗਿਆਰਾਂ ਵਜੇ ਫੋਨ ਗਿਆ ਵੀ ਤੇਰੇ ਗੋਦਾਮ ਦੇ ਵਿੱਚ ਅੱਗ ਲੱਗ ਚੁੱਕੀ ਹੈ।
ਜੀ।
ਮੈਂ ਪੰਦਰਾਂ ਮਿੰਟਾਂ ਵਿੱਚ ਇੱਥੇ ਆ ਗਿਆ, ਨਾਲ ਦੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਹੈ। ਅਸੀਂ ਅੱਗ ਤੇ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਪਰ ਕੁਝ ਨਹੀਂ ਬਚਿਆ, ਸਭ ਸੁਆਹ ਹੋ ਗਿਆ ਜੀ।
ਕਿੰਨੀ ਗੱਡੀਆਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ?
ਦੋ ਗੱਡੀਆਂ ਸੀ, ਦੋ ਦੋ ਵਾਰੀ ਭਰ ਕੇ ਆਈ, ਯਾਨੀ ਕਿ ਚਾਰ ਰਾਊਂਡ ਗੱਡੀਆਂ ਦੇ ਲੱਗੇ ਹੈ ਜੀ।
ਹੂੰ।
ਫਿਰ ਜਾ ਕੇ ਅੱਗ ਤੇ ਤਿੰਨ ਵਜੇ ਦੇ ਕਰੀਬ ਅੱਗ ਤੇ ਕਾਬੂ ਪਾਇਆ ਜ- ਜਾ ਚੁੱਕਿਆ ਜੀ।
ਜੀ, ਕੀ ਕੀ ਸਮਾਨ ਜਲਿਆ ਇਹਦੇ ਵਿੱਚ ਜੀ?
ਇਹਦੇ ਵਿੱਚ ਜੋ ਵੀ ਪਲਾਸਟਿਕ, ਲੋਹਾ ਲੰਗ ਜੋ ਵੀ ਸੀ, ਫੁੱਲ ਪਲਾਸਟਿਕ ਦਾ ਭਰਿਆ ਹੋਇਆ ਗੋਡਾਊਨ ਸੀ ਜੀ।
ਹੂੰ, ਟਰਾਲੀ ਟਰੂਲੀ ਵੀ ਦੱਸਿਆ ਜਾ ਰਿਹਾ।
ਹਾਂਜੀ, ਟਰਾਲੀ ਸੜ ਗਈ ਜੀ, ਇੱਕ ਛੋਟੀ ਟਰਾਲੀ ਉਹ ਖੜੀ ਹੈ, ਉਹ ਸੜ ਗਈ ਜੀ।
ਹੂੰ। ਹੂੰ।
ਤੇ ਹੋਰ ਸਾਰਾ ਇੱਧਰ ਕਰੇਟ ਵਗੈਰਾ ਸਭ ਕੁਝ ਫੁੱਲ ਭਰਿਆ ਹੋਇਆ ਮਾਲ ਸੀ, ਸਭ ਸੜ ਗਿਆ ਜੀ।
ਜੀ, ਕੀ ਲੱਗਦਾ ਕੀ ਅੱਗ ਕਿਵੇਂ ਲੱਗੀ ਹੈ, ਕੋਈ ਪਤਾ ਲੱਗਿਆ ਸਰ?
ਵੀ ਕੱਲ ਬਾਰਿਸ਼ ਆਈ ਹੋਈ ਸੀ, ਅੱਗ ਐਟੋਮੈਟਿਕ ਤਾਂ ਲੱਗ ਨਹੀਂ ਸਕਦੀ, ਨਾ ਕਿ ਸਪਾਰਕ ਸ਼ੋਟਿੰਗ ਦੇ ਨਾਲ ਲੱਗ ਸਕਦੀ ਹੈ।
ਹੂੰ। ਜੀ।
ਇਹ ਅੱਗ ਕਿਸੇ ਨੇ ਜਾਣ ਬੁੱਝ ਕੇ ਲਗਾਈ ਗਈ ਹੈ ਤੇ ਅਸੀਂ ਇਨਸਾਫ ਦੀ ਗੁਹਾਰ ਲਗਾਉਂਦੇ ਹਾਂ।
ਜੀ। ਕੋਈ ਪੁਲਿਸ ਨੂੰ ਇਤਲਾਹ ਦਿੱਤੀ ਸੀਗੀ ਇਹਦੀ?
ਹਾਂ, ਪੁਲਿਸ ਨੂੰ ਇਨਵੇ- ਅ, ਪੁਲਿਸ ਆਈ ਸੀ, ਲ- ਲਿਖ ਕੇ ਲੈ ਗਈ ਹੈ।
ਠੀਕ। ਕੀ ਨਾਮ ਹੈ ਜੀ ਆਪਣਾ?
ਰਾਜ ਕੁਮਾਰ ਹੈ ਜੀ।
ਕਿੱਥੋਂ ਦੇ ਵਾਸੀ ਹੋ?
ABOHAR ਤੋਂ।
ਅੱਛਾ, ਤੁਹਾਨੂੰ ਕੀ ਸੂਚਨਾ ਮਿਲੀ ਸੀ, ਤੁਸੀਂ ਖੂਈਆਂ ਸਰਵਰ ਪਹੁੰਚੇ ਹੋ ਜੀ?
ਇਹ ਤਾਂ ਸਵੇਰੇ ਮਤਲਬ ਕਿਸੇ ਨੇ ਫੋਨ ਕੀਤਾ ਘਰੇ ਆਪਣੇ ਵੀ ਇਸ ਤਰ੍ਹਾਂ ਤੁਹਾਡੇ ਦੇ ਨਾ ਬਾਂਝੇ ਦੇ ਗੋਦਾਮ 'ਚ ਅੱਗ ਲੱਗੀ ਤੇ ਅੱਗ ਲੱਗੀ ਰਾਤ ਦੇ ਟਾਈਮ।
ਹੂੰ। ਹੂੰ। ਹੂੰ।
ਤੇ ਕੱਲ੍ਹ ਵੈਸੇ ਸ਼- ਰਾਤ ਨੂੰ ਸ਼ਾਮ ਨੂੰ ਬਾਰਿਸ਼ ਵੀ ਪਈ ਸੀ, ਪਰ ਸੁਣ ਕੇ ਬੜੀ ਹੈਰਾਨਗੀ ਦੀ ਗੱਲ ਵੀ ਬਾਰਿਸ਼ ਵਿੱਚ ਅੱਗ ਕਿਵੇਂ ਲੱਗ ਗਈ।
ਹੂੰ। ਹੂੰ।
ਅਸੀਂ ਪਤਾ ਕਰਨ ਆਏ ਸੀਗੇ।
ਹੂੰ।
ਬਹੁਤ ਮਾੜਾ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ ਇਹਨਾਂ ਦਾ?
ਨੁਕਸਾਨ ਜੀ ਕਾਫੀ ਹੈ।
ਅੱਛਾ, ਕੀ ਕੀ ਸਮਾਨ ਜਲ ਗਿਆ ਇਹਨਾਂ ਦਾ ਜੀ?
ਜ਼ਿਆਦਾ ਤਾਂ ਪਲਾਸਟਿਕ ਸੀਗਾ,
ਹੂੰ।
ਉਹਦਾ ਕਾਫੀ ਨੁਕਸਾਨ ਹੋ ਗਿਆ, ਸਾਰਾ ਹੀ ਮਤਲਬ ਨਸ਼ਟ ਹੋ ਗਿਆ।
ਦੱਸਿਆ ਜਾ ਰਿਹਾ ਕੋਈ ਦੋ ਟਰਾਲੀਆਂ ਵੀ ਸੜੀਆਂ ਇਹਦੇ ਵਿੱਚ।
ਹਾਂਜੀ ਹਾਂਜੀ, ਪਰ ਇਹ ਦੋ ਟਰਾਲੀਆਂ ਖੜੀਆਂ ਸੀਗੀਆਂ, ਉਹਨੂੰ ਅੱਗ ਲੱਗ ਗਈ, ਉਹ ਵੀ ਖਤਮ ਹੋ ਗਈਆਂ।
ਹੂੰ। ਹੂੰ। ਹੂੰ।
ਬਾਕੀ ਆ ਟਰੈਕਟਰ ਦੀ ਥੋੜ੍ਹੀ ਬੱਚਤ ਹੋ ਗਈ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਆਈ, ਉਹਨੇ ਕਾਬੂ ਪਾਇਆ।
ਹੂੰ। ਠੀਕ। ਚਾਹੋਗੇ ਸੰਦੀਪ ਜੀ, ਤੁਸੀਂ ਮੌਕੇ ਤੇ ਆਏ ਹੋ ਜਾਇਜ਼ਾ ਲੈਣ, ਵੀ ਕਾਫੀ ਜਿਹੜਾ ਇੱਕ ਪਰਿਵਾਰ ਦਾ ਨੁਕਸਾਨ।
ਜੀ, ਬਹੁਤ ਮੰਦਭਾਗੀ ਘਟਨਾ ਹੈ। ਮੈਂ ਰਾਤ ਰਾਵਸਰ ਸੀਗਾ। ਸਾਨੂੰ ਜਦੋਂ ਹੀ ਹਨੂੰਮਾਨਗੜ੍ਹ ਤੋਂ ਪਤਾ ਲੱਗਿਆ, ਅਸੀਂ ਤੁਰੰਤ ਹੀ ਗੱਡੀ ਭਜਾਈ ਉੱਥੋਂ। ਮਿੱਤਰ ਸਾਥੀ ਹੈ, ਭਰਾ ਦ- ਦਾ ਬਹੁਤ ਜ਼ਿਆਦਾ ਸਾਢੇ ਦਸ ਪੌਣੇ ਗਿਆਰਾਂ ਦੀ ਘਟਨਾ ਹੈ, ਕਿਉਂਕਿ ਘਟਨਾ ਨੂੰ ਦੇਖੋ, ਅਸੀਂ ਤਾਂ ਇਹ ਕਹਿੰਦੇ ਆ ਵੀ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਭਰਾ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘੱਟੋ ਘੱਟ ਵੀਹ ਪੱਚੀ ਲੱਖ ਰੁਪਏ ਦਾ ਨੁਕਸਾਨ ਜੋ ਹੋਇਆ ਹੈ। ਸਾਢੇ ਦਸ ਪੌਣੇ ਗਿਆਰਾਂ ਦੇ ਗਿਆਰਾਂ ਦੇ ਕਰੀਬ ਦੀ ਗੱਲ ਹੈ। ਅੱਗ ਵੀ ਬਹੁਤ ਗਿਆ- ਭਿਅੰਕਰ ਲੱਗੀ ਹੋਈ ਸੀਗੀ, ਜਿੰਨਾ ਫਾਇਰ ਬ੍ਰਿਗੇਡ ਵੀ ਦੋ ਆਈਆਂ ਸੀਗੀਆਂ ਮੌਕੇ ਤੇ, ਉਹਨਾਂ ਨੇ ਬਹੁਤ ਸਾਥ ਦਿੱਤਾ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਮਾਮਲੇ ਦੀ ਜਾਂਚ ਕਰਕੇ ਕਰੀਬੀ ਨਾਲ ਜੋ ਵੀ ਦੋਸ਼ੀ ਹੈ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ ਆਪਣਾ?
ਸੁਰਜੀਤ ਕੁਮਾਰ ਜੀ।
ਜੀ, ਕੀ ਘਟਨਾ ਵਾਪਰੀ ਹੈ ਜੀ? ਨੁਕਸਾਨ ਕਾਫੀ ਜਿਹੜਾ ਹੋਇਆ ਹੈ, ਅੱਗ ਲੱਗੀ ਹੈ।
ਇਹ ਜੀ ਸਾਡੇ ਸੁਣਨ ਵਿੱਚ ਆਇਆ ਵੀ ਰਾਤ ਨੂੰ ਕਿਤੇ ਗਿਆਰਾਂ ਵਜੇ ਅੱਗ ਲੱਗੀ ਇੱਥੇ।
ਹੂੰ
ਇਹਨਾਂ ਨੂੰ ਕਿਸੇ ਨੇ ਫੋਨ ਕੀਤਾ, ਇਹ ਪਰਿਵਾਰ ਆਇਆ ਜੀ। ਇਹ ਕੁੱਲ ਮਿਲਾ ਕੇ ਬਹੁਤ ਮਾੜਾ ਹੋਇਆ ਜੀ, ਜਿਹਦੇ ਵਿੱਚ ਕੀ ਹੈਗਾ ਕਿ ਇਹਨਾਂ ਦੇ ਚਾਰ ਪੰਜ ਟਰੱਕ ਸੀ ਜਿਹੜੇ ਪਲਾਸਟਿਕ ਦੇ ਬੋਰੇ ਭਰੇ ਸੀ, ਤੇ ਆਈਡੀਏ ਨਾਲ ਪੱਚੀ ਲੱਖ ਦੇ ਕਰੀਬ ਨੁਕਸਾਨ ਹੋਇਆ ਇਹਨਾਂ ਦਾ।
ਹੂੰ ਠੀਕ ਹੈ। ਠੀਕ ਹੈ।
ਆਹ ਜਿਹੜੀ ਬਾਹਰ ਦੀ ਦੀਵਾਰ ਹੈਗੀ ਹੈ ਜੀ, ਇਸ ਦੀਵਾਰਾਂ ਵਾਲੇ ਪਾਸੋਂ ਕੋਈ ਆਇਆ ਜੀ, ਜਿਹਦੇ ਕਿ ਇੱਟਾਂ ਤੇ ਉਹਨੇ ਪੈੜ ਬਣਾਈ ਹੈ ਤੇ ਉੱਥੇ ਉਹਨੇ ਕੋਸ਼ਿਸ਼ ਕੀਤੀ ਹੈ ਅੱਗ ਲਾਉਣ ਦੀ।
ਜੀ, ਠੀਕ। ਹੂੰ ਵੀ ਇਹਨੇ ਅੱਗ ਲਾਈ ਗਈ ਹੈ।
ਤੇ ਬਾਕੀ ਤਾਂ ਜੀ ਇਹ ਪੁਲਿਸ ਪ੍ਰਸ਼ਾਸਨ ਨੂੰ ਜ਼ਿਆਦਾ ਪਤਾ ਹੈ ਜੀ।
ਹੂੰ
ਉਹ ਬਾਕੀ ਆ ਕੈਮਰੇ ਕੁਮਰੇ ਆਸੇ ਪਾਸੇ ਵਾਲੇ ਚੈੱਕ ਕਰਦੇ ਪਏ, ਵੇਖੋ ਹੁਣ।
ਹੂੰ ਠੀਕ।
ਇਹ ਕੁੱਲ ਮਿਲਾ ਕੇ ਜਿਹਦੇ ਨਾਲ ਬਹੁਤ ਮਾੜਾ ਹੋਇਆ ਜੀ ਬੰਦੇ ਨਾਲ।
ਠੀਕ। ਸਰ, ਆਪਣਾ ਨਾਮ ਕੀ ਹੈ?
ਸੁਨੀਲ ਕੁਮਾਰ ਜੀ।
ਕਿਹੜੀ ਗੱਡੀ ਤੇ ਤੈਨਾਤ ਹੋ?
ਐਸਐਸਐਫ ਜਿਹੜੀ ਸੜਕ ਸੁਰੱਖਿਆ ਫੋਰਸ ਦੀ ਗੱਡੀ ਲੱਗੀ ਹੋਈ ਹੈ, ਇਕਿਆਸੀ ਜ਼ੀਰੋ ਜ਼ੀਰੋ ਪੰਜ ਨੰਬਰ ਰੂਟ, ABOHAR ਤੋਂ ਲੈ ਕੇ ਗੰਗਾਨਗਰ ਰੂਟ ਨੂੰ ਜਿਹੜੀ ਲੱਗੀ ਹੋਈ ਹੈ।
ਜੀ ਜੀ ਜੀ। ਕੋਈ ਰਾਤ ਅੱਗ ਲੱਗੀ ਸੀਗੀ ਸਰ ਗੋਦਾਮ ਦੇ ਵਿੱਚ?
ਹਾਂਜੀ, ਇਹ ਸਰ ਅੱਗ ਲੱਗੀ ਸੀ, ਸਾਨੂੰ ਰਾਹਗੀਰ ਤੋਂ ਸੂਚਨਾ ਪ੍ਰਾਪਤ ਹੋਈ ਸੀਗੀ ਤੇ ਤਕਰੀਬਨ ਸਾਢੇ ਗਿਆਰਾਂ ਵਜੇ ਇਹ ਅੱਗ ਲੱਗੀ ਸੀਗੀ ਤੇ ਕੋਈ ਰਾਹਗੀਰ ਸਾਨੂੰ ਦੱਸ ਕੇ ਗਿਆ ਸੀਗਾ ਤੇ ਅਸੀਂ ਫਿਰ ਪੈਟਰੋਲ ਪੰਪ ਦੇ ਲਾਗੇ ਇੱਕ ਕਬਾੜੀ ਦੀ ਸ਼ੋਪ ਹੈਗੀ ਹੈ, ਵਿਨੇਸ਼ ਕੁਮਾਰ ਉਹ ਬੰਦੇ ਦਾ ਨਾਂ ਹੈਗਾ, ਤੇ ਉਹ ਅੱਗ ਲੱਗੀ ਸੀ।
ਜੀ ਜੀ
ਮੁੜ ਕੇ ਫਿਰ ਅਸੀਂ ਗਏ, ਪੰਜ ਮਿੰਟ ਬਾਅਦ ਉੱਥੇ ਪਹੁੰਚ ਗਏ ਸੀਗੇ। ਇੱਕ ਸੌ ਇੱਕ ਤੇ ਪਹਿਲਾਂ ਫੋਨ ਕੀਤਾ ਗਿਆ। ਫੋਨ ਕਰਨ ਤੋਂ ਬਾਅਦ ਫਾਇਰ ਬ੍ਰਿਗੇਡ ਆਈ ਤੇ ਤਕਰੀਬਨ ਦੋ ਵੱਜ ਕੇ ਵੀਹ ਮਿੰਟ ਤੱਕ ਅੱਗ ਤੇ ਕਾਬੂ ਕੀਤਾ ਗਿਆ। ਤਿੰਨ ਘੰਟੇ ਬਾਅਦ ਇਹ ਅੱਗ ਤੇ ਕਾਬੂ ਕੀਤਾ ਗਿਆ ਸੀ।
ਜੀ। ਕੋਈ ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਿਆ?
ਕਾਰਨ ਕੂਰਨ ਜੀ ਕੋਈ ਨਹੀਂ ਪਤਾ ਲੱਗਿਆ ਕਿ ਜਦੋਂ ਅੱਗ ਲੱਗ ਗਈ ਸੀ ਉਦੋਂ ਅਸੀਂ ਮੌਕੇ ਤੇ ਪਹੁੰਚੇ ਸੀਗੇ।
ਠੀਕ ਹੈ।